ਕੰਜ਼ਰਵੇਟਿਵ ਨੇਤਾ pierre poilievre ਅਗਲੇ ਮੰਗਲਵਾਰ ਨੂੰ ਫੈਡਰਲ ਚੋਣਾਂ ਦੀ ਕੋਸ਼ਿਸ਼ ਕਰਨ ਅਤੇ ਟ੍ਰਿਗਰ ਕਰਨ ਲਈ ਅਵਿਸ਼ਵਾਸ ਦਾ ਮਤਾ ਪੇਸ਼ ਕਰਨਗੇ। ਸਧਾਰਨ ਸ਼ਬਦਾਂ ਵਿੱਚ ਮਤੇ ਵਿੱਚ ਲਿਖਿਆ ਹੋਵੇਗਾ ਕਿ ਹਾਊਸ ਨੂੰ ਪ੍ਰਧਾਨ ਮੰਤਰੀ ਅਤੇ ਸਰਕਾਰ ਵਿੱਚ ਕੋਈ ਭਰੋਸਾ ਨਹੀਂ ਅਤੇ ਬੁੱਧਵਾਰ ਨੂੰ ਅੰਤਿਮ ਵੋਟ ਤੋਂ ਪਹਿਲਾਂ ਬਹਿਸ ਲਈ ਤਿਆਰ ਹੋਵੇਗਾ। ਉਸ ਦਾ ਨਤੀਜਾ ਨਿਸ਼ਚਿਤ ਹੈ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਕੈਨੇਡੀਅਨ ਇਸ ਪਤਝੜ ਵਿੱਚ ਕਿਸੇ ਵੀ ਸਮੇਂ ਚੋਣਾਂ ਲਈ ਅਗਵਾਈ ਕਰਨਗੇ। ਜੇਕਰ ਇਹ ਅਸਫਲ ਹੁੰਦਾ ਹੈ ਤਾਂ ਲਿਬਰਲ ਜਾਰੀ ਰਹਿਣਗੇ। ਚੋਣਾਂ ਵਿੱਚ ਉਚੇਰੇ ਤੌਰ ਤੇ ਸਵਾਰ ਕੰਜ਼ਰਵੇਟਿਵ ਆਪਣੀ ਮੌਜੂਦਾ ਸਥਿਤੀ ਦਾ ਫਾਇਦਾ ਉਠਾਉਣ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਅਹੁਦੇ ਤੋਂ ਹਟਾਉਣ ਲਈ ਚੋਣ ਲੜਨ ਦੀ ਤਿਆਰੀ ਕਰ ਰਹੇ ਹਨ। ਲਿਬਰਲ ਇਸ ਚੋਣ ਨੂੰ ਰੋਕਣਾ ਚਾਹੁੰਦੇ ਹਨ ਤਾਂ ਜੋ ਉਹ ਸ਼ਾਸਨ ਜਾਰੀ ਰੱਖ ਸਕਣ ਅਤੇ ਫਾਰਮਾ ਕੇਅਰ ਬਿੱਲ ਵਰਗੇ ਕਾਨੂੰਨ ਨੂੰ ਪਾਸ ਕਰ ਸਕਣ, ਜੋ ਹਜੇ ਵੀ ਸੈਨੇਟ ਦੇ ਸਾਹਮਣੇ ਹੈ। ਲਿਬਰਲ ਪਿਛਲੇ 3 ਮਹੀਨਿਆਂ ਦੌਰਾਨ ਦੋ ਸੁਰੱਖਿਅਤ ਸੀਟਾਂ ਤੇ ਜ਼ਿਮਨੀ ਚੋਣ ਹਾਰ ਗਏ, ਕਿਉਂਕਿ ਕੈਨੇਡੀਅਨ ਟੀਮ ਟਰੂਡੋ ਤੋਂ ਥੱਕ ਚੁੱਕੀ ਹੈ। ਕੈਨੇਡਾ ਦੀ ਸੰਸਦੀ ਜਮਹੂਰੀਅਤ ਦੀ ਵੈਸਟਮਿੰਸਟਰ ਪ੍ਰਣਾਲੀ ਦੇ ਤਹਿਤ ਪ੍ਰਧਾਨ ਮੰਤਰੀ ਅਤੇ ਉਹਨਾਂ ਦੀ ਸਰਕਾਰ ਨੂੰ ਅਹੁਦੇ ਤੇ ਬਣੇ ਰਹਿਣ ਲਈ ਬਹੁਤ ਸਾਰੇ ਸੰਸਦ ਮੈਂਬਰ ਦੇ ਭਰੋਸੇ ਦਾ ਆਨੰਦ ਲੈਣਾ ਚਾਹੀਦਾ ਹੈ। ਜੇਕਰ ਲਿਬਰਲ ਸਰਕਾਰ ਉਹਨਾਂ ਵੋਟਾਂ ਨੂੰ ਜਿੱਤਣਾ ਚਾਹੁੰਦੀ ਹੈ ਤਾਂ ਟਰੂਡੋ ਤੇ ਉਹਨਾਂ ਦੀ ਕੈਬਨਿਟ ਨੂੰ ਘੱਟੋ-ਘੱਟ ਇੱਕ ਪ੍ਰਮੁੱਖ ਵਿਰੋਧੀ ਪਾਰਟੀਆਂ ਨੂੰ ਆਪਣੇ ਤਰੀਕੇ ਨਾਲ ਵੋਟ ਪਾਉਣ ਲਈ ਮਨਾਉਣਾ ਹੋਵੇਗਾ। ਦੱਸ ਦਈਏ ਕਿ ਸੰਸਦ ਦੀਆਂ 338 ਵਿੱਚੋਂ 154 ਸੀਟਾਂ ਲਿਬਰਲ ਕੋਲ ਹਨ। ਕੰਜ਼ਰਵੇਟਿਵ ਸਮਰਥਨ ਤੋਂ ਬਿਨਾਂ 169 ਸੰਸਦ ਮੈਂਬਰਾਂ ਦੀ ਬਹੁਮਤ ਪ੍ਰਾਪਤ ਕਰਨ ਲਈ ਲਿਬਰਲਾਂ ਨੂੰ ਉਹਨਾਂ ਦੇ ਨਾਲ ਖੜ੍ਹੇ ਰਹਿਣ ਲਈ ਜਾਂ ਐਨਡੀਪੀ 25 ਸੰਸਦ ਮੈਂਬਰ ਜਾਂ ਬਲਾਕ ਕਿਊਬੈਕੋਇਸ 33 ਸੰਸਦ ਮੈਂਬਰ ਦੀ ਲੋੜ ਹੈ। ਗ੍ਰੀਨ ਪਾਰਟੀ ਕੋਲ ਸਿਰਫ 2 ਸੰਸਦ ਮੈਂਬਰ ਅਤੇ ਵਿਸ਼ਵਾਸ ਵੋਟਾਂ ਵਿੱਚ ਕੋਈ ਬਹੁਤ ਕਾਰਕ ਨਹੀਂ ਹੈ। ਐਨਡੀਪੀ ਆਪਣੇ ਇਰਾਦਿਆਂ ਬਾਰੇ ਅਵੇਸਲਾ ਰਹੀ ਹੈ। ਪਾਰਟੀ ਦੇ ਨੇਤਾ ਜਗਮੀਤ ਸਿੰਘ ਨੇ ਮੰਗਲਵਾਰ ਨੂੰ ਕਿਹਾ ਕਿ ਲਿਬਰਲ ਖਤਮ ਹੋ ਗਏ ਹਨ। ਉਸਨੇ ਅੱਜ ਆਪਣੇ ਕਾਕਸ ਨੂੰ ਕਿਹਾ ਕਿ ਲਿਬਰਲ ਅਤੇ ਟਰੂਡੋ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਹਨ। ਅਤੇ ਹੁਣ ਕੰਜ਼ਰਵੇਟਿਵ ਨੇਤਾ pierre poilievre ਅਗਲੇ ਮੰਗਲਵਾਰ ਨੂੰ ਫੈਡਰਲ ਚੋਣਾਂ ਦੀ ਕੋਸ਼ਿਸ਼ ਕਰਨ ਅਤੇ ਟ੍ਰਿਗਰ ਕਰਨ ਲਈ ਅਵਿਸ਼ਵਾਸ ਦਾ ਮਤਾ ਪਾਸ ਕਰਨਗੇ। ਸਧਾਰਨ ਸ਼ਬਦਾਂ ਵਾਲੀ ਮਤੇ ਵਿੱਚ ਲਿਖਿਆ ਹੋਵੇਗਾ ਕਿ ਹਾਊਸ ਨੂੰ ਪ੍ਰਧਾਨ ਮੰਤਰੀ ਅਤੇ ਸਰਕਾਰ ਵਿੱਚ ਕੋਈ ਭਰੋਸਾ ਨਹੀਂ ਅਤੇ ਬੁੱਧਵਾਰ ਨੂੰ ਅੰਤਿਮ ਵੋਟ ਤੋਂ ਪਹਿਲਾਂ ਬਹਿਸ ਲਈ ਤਿਆਰ ਹੋਵੇਗਾ। ਜੇਕਰ ਇਹ ਮਤਾ ਪਾਸ ਹੋ ਜਾਂਦਾ ਹੈ ਤਾਂ ਕੈਨੇਡੀਅਨ ਇਸ ਪਤਝੜ ਵਿੱਚ ਕਿਸੇ ਵੀ ਸਮੇਂ ਚੋਣਾਂ ਲਈ ਅਗਵਾਈ ਕਰਨਗੇ। ਜੇਕਰ ਇਹ ਅਸਫਲ ਹੁੰਦਾ ਹੈ ਤਾਂ ਲਿਬਰਲ ਸਰਕਾਰ ਜਾਰੀ ਰੱਖਣਗੇ।